ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਉਮੀਦ ਹੈ ਕਿ ਇਹ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੋਕ ਹਮੇਸ਼ਾ ਹੀ ਦੂਸਰਿਆਂ ਨੂੰ ਉਹਨਾਂ ਦੇ ਪਾਏ ਕੱਪੜਿਆਂ ਤੋਂ ਜੱਜ ਕਰਦੇ ਨੇ ਕਿ ਉਹਨਾਂ ਦਾ ਪਹਿਰਾਵਾ ਕਿਸ ਤਰ੍ਹਾਂ ਦਾ ਹੈ। ਉਹਨਾਂ ਦੇ ਪਾਏ ਪਹਿਰਾਵੇ ਨੂੰ ਦੇਖ ਕੇ ਹੀ ਉਹਨਾਂ ਨੂੰ ਅਮੀਰ ਤੇ ਗਰੀਬ ਸਮਝਦੇ ਨੇ। ਇਸੇ ਤਰ੍ਹਾਂ ਹੀ ਇੱਕ ਇੰਟਰਨੈਸ਼ਨਲ ਏਅਰਪੋਰਟ ਤੇ ਸਾਰੇ ਲੋਕ ਆਪੋ ਆਪਣੇ ਬਿਜ਼ਨਸ ਲਈ ਬਾਹਰ ਜਾਣ ਲਈ ਇੱਕ ਦੂਜੇ ਤੋਂ ਬਹੁਤ ਹੀ ਕਾਹਲੇ ਸੀ। ਉਹਨਾਂ ਦੇ ਹੱਥਾਂ ਵਿੱਚ ਬੈਗ ਅਤੇ ਚੰਗੇ ਸੂਟ ਬੂਟ ਪਾਏ ਸੀ ਤੇ ਇੰਨੇ ਨੂੰ ਉੱਥੇ ਇੱਕ ਫਟੀ ਪੁਰਾਣੀ ਸਾੜੀ ਵਾਲੀ ਇੱਕ ਔਰਤ ਪਹੁੰਚਦੀ ਹੈ। ਚਿਹਰੇ ਤੇ ਝਲਕਦੀਆਂ ਝੁਰੜੀਆਂ ਅਤੇ ਚਿੱਟੇ ਕੱਪੜੇ ਤੇ ਸਿਰ ਦੇ ਵਾਲ ਵੀ ਅੱਧੇ ਕੁ ਚਿੱਟੇ ਤੇ ਅੱਧੇ ਕਾਲੇ ਸੀ। ਉਸ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਹ ਬਹੁਤ ਹੀ ਦੁੱਖਾਂ ਦੀ ਮਾਰੀ ਅਤੇ ਕਬੀਲਦਾਰੀ ਦੀ ਸਤਾਈ ਹੋਈ ਹੋਵੇ। ਪੈਰਾਂ ਵਿੱਚ ਚੱਪਲਾਂ ਤੇ ਹੱਥ ਵਿੱਚ ਫਟਿਆ ਪੁਰਾਣਾ ਜਿਹਾ ਬੈਗ ਸੀ। ਉਸ ਦੇ ਚਿਹਰੇ ਤੋਂ ਉਸ ਦੀ ਮਾਯੂਸੀ ਸਾਫ਼ ਝਲਕਦੀ ਸੀ। ਜਦੋਂ ਉਹ ਏਅਰਪੋਰਟ ਦੇ ਅੰਦਰ ਦਾਖਲ ਹੋਣ ਲੱਗੀ ਤਾਂ ਉੱਥੇ ਗੇਟ ਤੇ ਖੜੇ ਮੁਲਾਜ਼ਮ ਨੇ ਉਸ ਨੂੰ ਰੋਕ ਲਿਆ ਤੇ ਉਸ ਨੂੰ ਕਹਿਣ ਲੱਗਾ, ਮਾਤਾ ਰੁਕੋ, ਤੁਸੀਂ ਅੱਗੇ ਨਹੀਂ ਜਾ ਸਕਦੇ। ਤੁਸੀਂ ਮੈਨੂੰ ਪਹਿਲਾਂ ਆਪਣੇ ਕਾਗਜ਼ ਅਤੇ ਆਪਣਾ ਪਾਸਪੋਰਟ ਦਿਖਾਓ। ਉਹ ਔਰਤ ਉਸ ਮੁਲਾਜ਼ਮ ਦੇ ਕਹਿਣ ਤੇ ਉੱਥੇ ਰੁਕ ਗਈ ਤੇ ਉਸਨੇ ਹੌਲੀ-ਹੌਲੀ ਆਪਣੇ ਝੋਲੇ ਵੱਲ ਆਪਣਾ ਹੱਥ ਵਧਾਇਆ ਤੇ ਉਸ ਵਿੱਚੋਂ ਆਪਣਾ ਪਾਸਪੋਰਟ ਤੇ ਕੁਝ ਹੋਰ ਜ਼ਰੂਰੀ ਕਾਗਜ਼ਾਤ ਕੱਢ ਕੇ ਉਸ ਦੇ ਸਾਹਮਣੇ ਰੱਖ ਦਿੱਤੇ। ਫਿਰ ਉਹਨਾਂ ਨੇ ਆਪਣੇ ਇੱਕ ਨਾਲ ਦੇ ਹੋਰ ਮੁਲਾਜ਼ਮ ਨੂੰ ਉੱਥੇ ਬੁਲਾ ਲਿਆ ਤੇ ਉਹ ਦੋਨੋਂ ਜਾਣੇ ਉਸ ਬੁੱਢੀ ਔਰਤ ਨੂੰ ਪੁੱਛਣ ਲੱਗੇ ਕਿ ਮਾਤਾ, ਤੂੰ ਕਿੱਥੇ ਜਾਣਾ ਹੈ ਤੇ ਤੂੰ ਉੱਥੇ ਜਾ ਕੇ ਕਿਸ ਦੇ ਕੋਲ ਰਹਿਣਾ ਹੈ? ਤਾਂ ਉਸ ਔਰਤ ਨੇ ਉਹਨਾਂ ਦਾ ਜਵਾਬ ਆਪਣੇ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਦੇ ਦਿੱਤਾ। ਉਹ ਦੋਨੋਂ ਜਾਣੇ ਉਸ ਔਰਤ ਤੇ ਸ਼ੱਕ ਕਰਨ ਲੱਗੇ ਤੇ ਉਸ ਨੂੰ ਪਾਸੇ ਲਿਜਾ ਕੇ ਬਿਠਾ ਲਿਆ ਤੇ ਫਿਰ ਉਸ ਨਾਲ ਗੱਲਾਂ ਕਰਨ ਲੱਗੇ। ਫਿਰ ਉਸ ਔਰਤ ਨੂੰ ਕਹਿਣ ਲੱਗੇ ਕਿ ਮਾਤਾ, ਤੁਹਾਡੇ ਕੋਲ ਇੰਨੇ ਪੈਸੇ ਹੈਗੇ ਆ ਕਿ ਤੁਸੀਂ ਬਾਹਰ ਜਾ ਸਕੋ? ਤੇ ਉਹਨਾਂ ਨੇ ਉਸ ਨਾਲ ਹੋਰ ਵੀ ਕਈ ਸਵਾਲ ਕੀਤੇ। ਤਾਂ ਫਿਰ ਉਸ ਔਰਤ ਨੇ ਉਹਨਾਂ ਨੂੰ ਦੱਸਿਆ ਕਿ ਮੈਂ ਇੱਕ ਸਕੂਲ ਟੀਚਰ ਹਾਂ। ਤੇ ਉਹ ਦੋਨੋਂ ਜਾਣੇ ਉਸ ਔਰਤ ਦੀ ਗੱਲ ਸੁਣ ਕੇ ਹੱਸ ਪਏ ਤੇ ਕਹਿਣ ਲੱਗੇ, ਮਾਤਾ, ਕਿੱਥੇ ਹੈ ਤੇਰਾ ਸਕੂਲ ਤੇ ਤੂੰ ਕਿਹੜੇ ਸ਼ਹਿਰ ਪਿੰਡ ਤੋਂ ਆਈ ਹੈ? ਤਾਂ ਫਿਰ ਉਸਨੇ ਦੱਸਿਆ ਕਿ ਮੇਰਾ ਸਕੂਲ ਮੇਰੇ ਪਿੰਡ ਵਿੱਚ ਹੀ ਹੈ। ਫਿਰ ਉਹਨਾਂ ਨੂੰ ਉਸ ਤੇ ਹੋਰ ਸ਼ੱਕ ਹੋ ਗਿਆ ਤੇ ਉਹ ਕਹਿਣ ਲੱਗੇ ਕਿ ਇੱਕ ਮਾਮੂਲੀ ਜਿਹੀ ਸਕੂਲ ਟੀਚਰ ਇੱਕ ਇੰਟਰਨੈਸ਼ਨਲ ਕਾਨਫਰੰਸ ਵਿੱਚ ਹਿੱਸਾ ਲੈਣ ਲਈ ਬਾਹਰ ਜਾਂਦੀ ਹੈ, ਇਹ ਤਾਂ ਗੱਲ ਸਾਨੂੰ ਜੱਚਦੀ ਨਹੀਂ। ਫਿਰ ਉਹਨਾਂ ਦੋਨਾਂ ਜਾਣਿਆਂ ਨੇ ਉਸ ਦੇ ਬੈਗ ਦੀ ਤਲਾਸ਼ੀ ਲਈ ਤੇ ਬੈਗ ਵਿੱਚੋਂ ਥੋੜ੍ਹੀਆਂ ਜਿਹੀਆਂ ਕਿਤਾਬਾਂ ਤੇ ਹੋਰ ਕੁਝ ਜ਼ਰੂਰੀ ਕਾਗਜ਼ਾਤ ਨਿਕਲੇ। ਫਿਰ ਉਹਨਾਂ ਨੂੰ ਉਸ ਤੇ ਸ਼ੱਕ ਹੋ ਗਿਆ ਤੇ ਉਸ ਨੂੰ ਪੁੱਛਣ ਲੱਗੇ ਕਿ ਇੰਟਰਨੈਸ਼ਨਲ ਬਿਜ਼ਨਸ ਕਾਨਫਰੰਸ ਵਿੱਚ ਤੁਸੀਂ ਕਿਉਂ ਜਾਂਦੇ ਹੋ ਤੇ ਉੱਥੇ ਜਾ ਕੇ ਤੁਸੀਂ ਕਰਨਾ ਕੀ ਹੈ? ਤੇ ਨਾਲੇ ਉਹਨਾਂ ਨੇ ਉਹਦੇ ਝੋਲੇ ਦੀ ਤਲਾਸ਼ੀ ਲਈ। ਤਲਾਸ਼ੀ ਲੈਂਦਿਆਂ ਸਮੇਂ ਉਹਨਾਂ ਨੂੰ ਇੱਕ ਪੁਰਾਣੀ ਡਾਇਰੀ ਤੇ ਇੱਕ ਉਸਦਾ ਉਸ ਦੀਆਂ ਐਨਕਾਂ ਮਿਲੀਆਂ ਤੇ ਇੱਕ ਉਸ ਕੋਲ ਸਿੰਪਲ ਜਿਹਾ ਮੋਬਾਈਲ ਫੋਨ ਸੀ। ਉਹ ਉਸ ਦੀ ਤਲਾਸ਼ੀ ਲੈ ਕੇ ਉੱਥੇ ਬੈਠ ਗਏ ਤੇ ਉਸ ਨਾਲ ਹੋਰ ਸਵਾਲ ਕਰਨ ਲੱਗੇ। ਉਸਨੇ ਆਪਣੇ ਬੈਗ ਵਿੱਚੋਂ ਫੋਨ ਕੱਢਿਆ ਤੇ ਉਹ ਕਿਸੇ ਨਾਲ ਫੋਨ ਕਰਨ ਲੱਗੀ। ਤਾਂ ਇੰਨੇ ਨੂੰ ਦੋਨੋਂ ਮੁਲਾਜ਼ਮ ਪੁੱਛਣ ਲੱਗੇ ਕਿ ਤੁਸੀਂ ਕਿਸ ਨਾਲ ਗੱਲ ਕਰਦੇ ਹੋ? ਉਸਨੇ ਉਹਨਾਂ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਉਸਨੇ ਜਿੱਥੇ ਫੋਨ ਕੀਤਾ ਸੀ ਉਹ ਉਹਨਾਂ ਨੂੰ ਕਹਿਣ ਲੱਗੀ ਕਿ ਮੈਂ ਇੱਥੇ ਏਅਰਪੋਰਟ ਤੇ ਹਾਂ ਤੇ ਇੱਥੋਂ ਦੇ ਮੁਲਾਜ਼ਮਾਂ ਨੂੰ ਮੇਰੇ ਵਿਰੁੱਧ ਗਲਤਫਹਿਮੀ ਹੋ ਗਈ ਹੈ। ਉਹਨਾਂ ਦੇ ਫੋਨ ਕਰਨ ਦੀ ਦੇਰੀ ਸੀ ਕਿ ਦਸ ਮਿੰਟਾਂ ਬਾਅਦ ਵੀਆਈਪੀ ਗੇਟ ਤੋਂ ਤਿੰਨ ਚਾਰ ਮੁਲਾਜ਼ਮ, ਜੋ ਕਿ ਐਜੂਕੇਸ਼ਨ ਮਿਨਿਸਟਰੀ ਨਾਲ ਸੰਬੰਧਿਤ ਸੀ, ਉਹ ਉਸ ਔਰਤ ਕੋਲ ਪਹੁੰਚੇ ਤੇ ਉਹਨਾਂ ਨੇ ਉੱਥੇ ਆ ਕੇ ਆਪਣਾ ਸਿਰ ਝੁਕਾਇਆ ਤੇ ਉਹਨਾਂ ਨੇ ਆ ਕੇ ਉਸ ਔਰਤ ਨੂੰ ਕਿਹਾ ਕਿ ਮੈਡਮ ਜੀ, ਗਲਤੀ ਵਾਸਤੇ ਮਾਫੀ ਚਾਹੁੰਦੇ ਹਾਂ, ਤੁਸੀਂ ਸਾਨੂੰ ਮਾਫ ਕਰੋ। ਉਹਨਾਂ ਦੀ ਇਹ ਗੱਲ ਸੁਣਨ ਦੇ ਸਾਰ ਹੀ ਉਹ ਦੋਨੋਂ ਮੁਲਾਜ਼ਮ ਵੀ ਹੱਕੇ ਬੱਕੇ ਰਹਿ ਗਏ ਕਿ ਇੱਕ ਗਰੀਬ ਤੇ ਸਧਾਰਨ ਜਿਹੀ ਔਰਤ ਨੂੰ ਇਹ ਇੰਨਾ ਮਾਣ ਸਨਮਾਨ ਕਿਉਂ ਦਿੰਦੇ ਆ। ਉਹ ਇਸ ਬਾਰੇ ਸੋਚਣ ਲੱਗ ਗਏ। ਉਹ ਦੋਨੋਂ ਜਾਣੇ ਜਿਸ ਔਰਤ ਨੂੰ ਮਾਮੂਲੀ ਸਮਝਦੇ ਸੀ, ਉਹ ਗਲੋਬਲ ਐਜੂਕੇਸ਼ਨ ਇਨੀਸ਼ੀਏਟਿਵ ਦੀ ਮੁਖੀ ਸੀ, ਜਿਸ ਨੂੰ ਉਹ ਮਾਮੂਲੀ ਸਮਝਦੇ ਸੀ ਤੇ ਉਸ ਤੋਂ ਨਵੇਂ-ਨਵੇਂ ਸਵਾਲ ਪੁੱਛਦੇ ਸੀ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਇੱਕ ਬਹੁਤ ਹੀ ਪਹੁੰਚੀ ਹੋਈ ਹਸਤੀ ਹੈ। ਉਹ ਪਛੜੇ ਇਲਾਕਿਆਂ ਵਿੱਚ ਗਰੀਬ ਕੁੜੀਆਂ ਨੂੰ ਪੜ੍ਹਾਉਣ ਦਾ ਕੰਮ ਕਰਦੀ ਸੀ ਤੇ ਇਸ ਲਈ ਉਸ ਨੂੰ ਯੂਨਾਈਟਿਡ ਨੇਸ਼ਨ ਦੁਆਰਾ ਸਨਮਾਨਿਤ ਵੀ ਕੀਤਾ ਗਿਆ ਸੀ। ਉਸਨੇ ਝੁੱਗੀ ਝੌਂਪੜੀ ਅਤੇ ਗਰੀਬ ਬਸਤੀ ਵਾਲੀਆਂ ਬੱਚੀਆਂ ਦੀ ਵਿੱਦਿਆ ਦਾ ਸਾਰਾ ਕਾਰਜ ਭਾਗ ਆਪ ਹੀ ਸੰਭਾਲਿਆ ਹੋਇਆ ਸੀ। ਉਸ ਸਧਾਰਨ ਅਤੇ ਸਿੱਧੀ ਸਾਦੀ ਔਰਤ ਨੇ ਇੱਕ ਸਿੱਖਿਆ ਮਾਡਲ ਵੀ ਤਿਆਰ ਕੀਤਾ ਸੀ, ਜਿਸ ਨੂੰ ਬਹੁਤ ਸਾਰੇ ਦੇਸ਼ਾਂ ਨੇ ਲਾਗੂ ਕੀਤਾ ਹੋਇਆ ਸੀ ਤੇ ਇਸੇ ਲਈ ਉਹ ਇੱਕ ਸਨਮਾਨਿਤ ਸ਼ਖਸੀਅਤ ਵਜੋਂ ਉੱਭਰ ਕੇ ਸਾਹਮਣੇ ਆਈ ਸੀ। ਫਿਰ ਜਦੋਂ ਲੰਡਨ ਪਹੁੰਚ ਗਈ ਤਾਂ ਉੱਥੇ ਜਾ ਕੇ ਪੱਤਰਕਾਰਾਂ ਨੇ ਉਸ ਨਾਲ ਕਈ ਸਵਾਲ ਸਾਂਝੇ ਕੀਤੇ ਤੇ ਉਹਨਾਂ ਨੇ ਉਸਦੇ ਕੱਪੜਿਆਂ ਬਾਰੇ ਵੀ ਉਸ ਨਾਲ ਸਵਾਲ ਕੀਤੇ ਤੇ ਕਹਿਣ ਲੱਗੇ ਕਿ ਤੁਹਾਨੂੰ ਤੁਹਾਡੇ ਕੱਪੜਿਆਂ ਕਰਕੇ ਏਅਰਪੋਰਟ ਤੇ ਬਹੁਤ ਕੁਝ ਸੁਣਨ ਨੂੰ ਮਿਲਿਆ, ਤੁਹਾਨੂੰ ਉਸ ਤੋਂ ਕੁਝ ਬੁਰਾ ਨਹੀਂ ਲੱਗਿਆ? ਤਾਂ ਉਸ ਔਰਤ ਨੇ ਕਿਹਾ ਕਿ ਜੋ ਲੋਕ ਕੱਪੜਿਆਂ ਨੂੰ ਵੇਖ ਕੇ ਜੱਜ ਕਰਦੇ ਨੇ, ਉਹ ਲੋਕ ਬਹੁਤ ਹੀ ਵੱਡੇ ਧੋਖੇ ਵਿੱਚ ਹੁੰਦੇ ਨੇ। ਕੱਪੜੇ ਮਨੁੱਖ ਦੀ ਸ਼ਖਸੀਅਤ ਨੂੰ ਉਭਾਰਦੇ ਨੇ, ਪਰ ਜ਼ਰੂਰੀ ਨਹੀਂ ਕਿ ਸਭ ਕੋਲ ਹੀ ਪਹਿਨਣ ਲਈ ਸੋਹਣੇ ਕੱਪੜੇ ਹੋਣ। ਅੰਦਰੋਂ ਮਨ ਦਾ ਸੋਹਣਾ ਹੋਣਾ ਹੀ ਸਭ ਤੋਂ ਵੱਡੀ ਦੌਲਤ ਹੈ। ਤੇ ਫਿਰ ਉੱਥੇ ਜਾ ਕੇ ਉਸਨੇ ਬੱਚਿਆਂ ਨਾਲ ਆਪਣੇ ਵਿਚਾਰ ਵਟਾਂਦਰੇ ਸਾਂਝੇ ਕੀਤੇ ਤੇ ਬੱਚਿਆਂ ਨੂੰ ਦੱਸਿਆ ਕਿ ਸਨਮਾਨ ਸਭ ਦੇ ਲਈ ਬਹੁਤ ਜ਼ਰੂਰੀ ਹੈ। ਕਿਸੇ ਦੇ ਕੱਪੜਿਆਂ ਨੂੰ ਦੇਖ ਕੇ ਜੱਜ ਕਰਨਾ ਇਹ ਇਨਸਾਨ ਦੀ ਸਭ ਤੋਂ ਵੱਡੀ ਗਲਤੀ ਹੈ। ਤੇ ਫਿਰ ਉਸ ਨੂੰ ਰਾਸ਼ਟਰਪਤੀ ਨੇ ਵੀ ਸਨਮਾਨਿਤ ਕੀਤਾ ਤੇ ਆਪਣੇ ਮਿਸ਼ਨ ਨੂੰ ਬਹੁਤ ਅੱਗੇ ਤੱਕ ਲੈ ਕੇ ਗਈ ਤੇ ਉਸਨੇ ਗਰੀਬ ਅਤੇ ਬੇਸਹਾਰਾ ਬੱਚਿਆਂ ਦੀ ਪੜ੍ਹਾਈ ਵਿੱਚ ਵੀ ਬਹੁਤ ਮਦਦ ਕੀਤੀ ਤੇ ਉਹਨਾਂ ਨੂੰ ਉਹਨਾਂ ਦੇ ਸੁਨਹਿਰੇ ਭਵਿੱਖ ਲਈ ਪ੍ਰੇਰਿਤ ਕੀਤਾ। ਇਹ ਸੀ ਜੀ ਇੱਕ ਬੁੱਢੀ ਅਤੇ ਗਰੀਬ ਔਰਤ ਦੀ ਕਹਾਣੀ, ਜਿਸ ਨੂੰ ਦੇਖ ਕੇ ਏਅਰਪੋਰਟ ਵਾਲਿਆਂ ਨੇ ਉਸ ਨੂੰ ਇੱਕ ਮਜ਼ਦੂਰ ਅਤੇ ਉੱਥੇ ਕੰਮ ਕਰਨ ਵਾਲੀ ਸਮਝ ਲਿਆ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਕ ਬਹੁਤ ਹੀ ਵੱਡੀ ਸ਼ਖਸੀਅਤ ਹੈ ਜਿਸ ਨੇ ਆਪਣੇ ਦੇਸ਼ਾਂ ਵਿੱਚ ਬਹੁਤ ਹੀ ਨਾਮ ਉੱਚਾ ਕਰਿਆ ਹੋਇਆ ਸੀ। ਉਹਨਾਂ ਨੇ ਉਸਦੇ ਕੱਪੜਿਆਂ ਤੋਂ ਇਸ ਨੂੰ ਜੱਜ ਕੀਤਾ ਤੇ ਉਸ ਨਾਲ ਬਹੁਤ ਹੀ ਉਲਟੇ ਸਿੱਧੇ ਸਵਾਲ ਜਵਾਬ ਕੀਤੇ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।